ਦੋਸਤੋ, ਅੰਮ੍ਰਿਤਸਰ ਦੇ ਕੋਰਟ ਰੋਡ ਇਲਾਕੇ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਬਣੇ ਇੱਕ ਸ਼ਰਾਬ ਦੇ ਖੋਖੇ ਨੂੰ ਇਲਾਕਾ ਨਿਵਾਸੀਆਂ ਵੱਲੋਂ ਵਿਰੋਧ ਕਰਨ ਤੋਂ ਬਾਅਦ ਕਾਰਪੋਰੇਸ਼ਨ ਵੱਲੋਂ ਸੀਲ ਕਰ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਤਾਂ ਉਸ ਵਕਤ ਹੋਈ ਜਦੋਂ ਸੀਲ ਕਰਨ ਤੋਂ 15 ਦਿਨ ਬਾਅਦ ਹੀ ਉਸ ਦੇ ਲਾਗੇ ਇੱਕ ਹੋਰ ਖੋਖਾ ਬਣਨਾ ਸ਼ੁਰੂ ਹੋ ਗਿਆ। ਜਦੋਂ ਸਾਡੀ ਟੀਮ ਨੇ ਇਸ ਬਾਰੇ ਗਹਿਰਾਈ ਦੇ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਯਤਨ ਕੀਤਾ ਤਾਂ ਸਾਡੀ ਟੀਮ ਸਭ ਤੋਂ ਪਹਿਲਾਂ ਪਹੁੰਚੀ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਦੇ ਕੋਲ। ਜਦੋਂ ਉਹਨਾਂ ਵੱਲੋਂ ਵੀ ਇਸ ਦੇ ਬਾਰੇ ਕੁਝ ਖਾਸ ਜਾਣਕਾਰੀ ਨਹੀਂ ਦਿੱਤੀ ਗਈ ਤਾਂ ਸਾਡੀ ਟੀਮ ਨੇ ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਵੀ ਕੁਝ ਪੁਖਤਾ ਜਵਾਬ ਨਹੀਂ ਦਿੱਤੇ, ਕਿਹਾ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ, ਅੱਜ ਹੀ ਮੇਰੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਆਖਿਆ ਗਿਆ ਕਿ ਮੈਂ ਅੱਜ ਹੀ ਇਸ ਪੂਰੇ ਮਾਮਲੇ ਦੇ ਉੱਤੇ ਜਾਂਚ ਕਰਾਂਗਾ, ਜੇਕਰ ਕੋਈ ਨਜਾਇਜ਼ ਅਨਸਾਰੀ ਹੋ ਰਹੀ ਹੈ ਤਾਂ ਉਸ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਤਾਂ ਹੁਣ ਕੀ ਸਹੀ ਹੈ, ਕੀ ਗਲਤ, ਇਸ ਦਾ ਫੈਸਲਾ ਉੱਚ ਅਧਿਕਾਰੀ ਜਾਂ ਕੈਬਨਿਟ ਮੰਤਰੀ ਜਾਂ ਫਿਰ ਜਨਤਾ ਦੇ ਉੱਤੇ ਛੱਡਿਆ ਜਾਵੇ। ਪਰ ਸਾਡਾ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਜੇਕਰ ਕੋਈ ਨਜਾਇਜ਼ ਹੋ ਰਹੀ ਹੈ ਤਾਂ ਉਸ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਵੇ, ਜੇਕਰ ਜਾਇਜ਼ ਹੈ ਤਾਂ ਫਿਰ ਨਾ। ਤਾਂ ਦੇਖੋ ਤੁਸੀਂ ਵੀ ਪੂਰੀ ਖਬਰ, ਤਾਂ ਫੈਸਲਾ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਕੇ ਦੱਸਣਾ ਕੀ ਸਹੀ ਹੈ ਤਾਂ ਕੀ ਗਲਤ।
ਜੋ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ, ਉਹ ਅਸੀਂ ਲਗਾਤਾਰ ਕਰਦੇ ਰਹਿੰਦੇ ਹਾਂ। ਜੇ ਉਸ ਦੇ ਬਾਵਜੂਦ ਉਹ ਸਾਡੀ ਸੀਲ ਖੋਲ੍ਹਦਾ ਹੈ ਤਾਂ ਉਸ ਤੇ ਪੁਲਿਸ ਕਮਿਸ਼ਨਰ ਨੂੰ ਲਿਖ ਕੇ ਪਰਚਾ ਵੀ ਦਰਜ ਕਰਾਉਣ ਦੀ ਰਿਕਮੈਂਡੇਸ਼ਨ ਕੀਤੀ ਜਾਂਦੀ ਹੈ ਤੇ ਜੋ ਲੀਗਲ ਐਕਸ਼ਨ ਉਹ ਲਿਆ ਜਾ ਰਿਹਾ।
ਇੱਕ ਸਰ, ਦਾਰੂ ਦਾ ਠੇਕਾ ਬੰਦ ਕੀਤਾ ਸੀ।
ਰਿਆਲਟੋ ਸਿਨੇਮੇ ਦੇ ਲਾਗੇ ਇੱਕ ਦਾਰੂ ਦਾ ਠੇਕਾ ਸੀਲ ਕੀਤਾ ਸੀ ਤੁਹਾਡੇ ਵੱਲੋਂ।
ਹਾਂਜੀ।
ਹੁਣ ਉਹ 36 ਨੰਬਰ ਪਲਾਟ ਹੈ, ਉਹਦੇ ਲਾਗੇ ਇੱਕ ਹੋਰ ਖੋਖਾ ਬਣਦਾ ਪਿਆ।
ਮੈਨੂੰ ਇਹਦੇ ਬਾਰੇ ਅਜੇ ਆਈਡੀਆ ਨਹੀਂ ਹੈ। ਮੈਂ ਪਤਾ ਕਰ ਲੈਂਦਾ, ਮੈਂ ਦੇਖ ਲੈਂਦਾ ਕੀ।
ਜੇ ਕੋਈ ਹੋਏਗਾ ਕਸੂਰਵਾਰ ਤਾਂ ਸੀਲ
ਜੋ ਐਜ਼ ਪਰ ਰੂਲ ਐਕਸ਼ਨ ਹੋਏਗਾ, ਉਹ ਹੋਏਗਾ।
ਉਹ ਇਲਾਕਾ ਵਾਲਿਆਂ ਦਾ ਵਿਰੋਧ ਜਤਾਇਆ ਹੈ।
ਇਲਾਕਾ ਨਿਵਾਸੀਆਂ ਨੇ ਪਹਿਲੇ ਵੀ ਵਿਰੋਧ ਜਤਾਇਆ ਸੀ ਕਿ ਇਹ ਵਿਰੋਧ ਕਰਨ ਤੋਂ ਬਾਅਦ ਹੀ ਤੁਸੀਂ
ਦੇਖੋ, ਮੈਨੂੰ ਪਤਾ ਨਹੀਂ ਜਿਸ ਡਿਟੇਲ ਬਾਰੇ, ਮੈਂ ਦੇਖ ਲਵਾਂ ਇੱਕ ਵਾਰ, ਫਿਰ ਆਪਾਂ ਉਸ ਤੇ ਗੱਲ ਕਰ ਲੈਂਦੇ ਹਾਂ।
ਨਿਊ ਲਾਗੇ ਸਿਨੇਮੇ ਲਾਗੇ ਇੱਕ
ਕਿੱਥੇ ਜੀ?
36 ਨੰਬਰ ਪਲਾਟ ਨੰਬਰ 36।
ਠੇਕਾ ਜਿਹੜਾ ਆਪਣਾ ਸੀਲ ਕੀਤਾ ਗਿਆ ਸੀ, ਉਸ ਤੋਂ ਬਾਅਦ ਥੋੜੀ ਦੇਰ ਛੱਡ ਕੇ ਉਹ ਠੇਕਾ ਫਿਰ ਨਵਾਂ ਜਿਹਾ ਖੁੱਲ ਰਿਹਾ ਵਾ, ਖੋਖਾ ਤਿਆਰ ਕੀਤਾ ਜਾ ਰਿਹਾ। ਕੀ
ਰਿਹਾਇਸ਼ੀ ਇਲਾਕਾ ਵਾ।
ਜਿੱਥੋਂ ਤੱਕ ਮੈਨੂੰ ਪੂਰਾ ਨਹੀਂ ਹੈ ਪਤਾ, ਮੇਰੀ ਜਿੱਥੋਂ ਤੱਕ ਮਾੜਾ ਮੋਟਾ ਨੌਲੇਜ ਆਇਆ, ਸ਼ਾਇਦ ਉਹ ਹਾਊਸ ਲਾਈਨ ਜਿਹੜੀ ਹੈ ਨਹੀਂ ਸੀ ਔਰ ਜਿੱਥੇ ਨਵਾਂ ਖੋਲ੍ਹਿਆ ਗਿਆ ਸ਼ਾਇਦ ਉਹ CLU ਪਾਸ ਕਰਾਇਆ ਦਾ ਉਹਨਾਂ ਨੇ।
ਸਰ, ਕੀ ਕਾਰਪੋਰੇਸ਼ਨ CLU ਪਾਸ ਜਦੋਂ ਕਰਦੀ ਤੇ ਆਪਣਾ ਜਿਹੜੇ ਖੋਖੇ ਨੇ ਉਹਨਾਂ ਨੂੰ ਵੀ ਪਾਸ ਕੀਤਾ ਜਾਂਦਾ, ਉਹਦਾ ਵੀ ਨਕਸ਼ਾ ਵਿੱਚ ਆਉਣ?
ਨਹੀਂ, ਖੋਖੇ ਦਾ ਨਹੀਂ, ਉਹ ਟੈਂਪਰੇਰੀ ਹੋਏਗਾ ਕੋਈ ਵੀ ਸ਼ਾਇਦ।
ਪੱਕੇ ਤੌਰ ਤੇ ਬੰਦ?
ਮੇਰਾ ਖਿਆਲ ਹੈ ਕਿ ਜਿੱਥੋਂ ਤੱਕ ਮੇਰੀ, ਕਿਉਂਕਿ ਮੇਰੀ ਅੱਜ ਹੁਣੇ ਹੀ ਗੱਲ ਹੋਈ ਹੈ ਕੋਈ, ਮੈਂ ਉਹ ਜਿਹੜੇ ਹੈਗੇ ਨੇ ਜਿਹੜਾ 36 ਨੰਬਰ ਸੀਲ ਕੀਤਾ ਗਿਆ ਸੀ ਉਹਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਸ਼ਾਇਦ ਕੋਈ ਪ੍ਰਾਪਰਟੀ ਟੈਕਸ ਦਾ ਮੈਟਰ ਵੀ ਸੀਗਾ ਤੇ ਪ੍ਰਾਪਰਟੀ ਟੈਕਸ ਜਿਹੜਾ ਪੂਰਾ ਨਹੀਂ ਸੀ ਆ ਸਰਕਾਰ ਨੂੰ।
ਪਰ ਬੜੇ ਲੰਮੇ ਸਮੇਂ ਉਹ ਸਰਕਾਰ ਨੇ ਵੱਲ ਧਿਆਨ ਨਹੀਂ
ਪਰ ਨਵਾਂ ਜਿਹੜਾ ਨਾਲ ਹੀ
ਦੇਖੋ, ਜਬ ਜਾਗੋ ਤਭੀ ਸਵੇਰਾ ਹੈ ਨਾ। ਹੁਣ ਇਹ ਥੋੜਾ ਕਿ ਕੋਈ ਇੱਕ ਗੱਲ ਗਲਤ ਹੋ ਰਹੀ ਹੈ ਤੇ ਜਦੋਂ ਪਤਾ ਲੱਗੇ ਤੇ ਉਹ ਗਲਤ ਹੋਈ ਜਾਏ।
ਪਰ ਪਲੋਟ ਤੇ ਸਰ ਇੱਕੋ ਹੀ ਹੈਗਾ, ਇੱਕੋ ਪਲੋਟ 'ਚ ਫਿਰ ਦੂਜੀ ਵਾਰੀ ਬਣਦਾ ਪਿਆ, ਉਹ ਇੱਕੋ ਪਲੋਟ ਹੈਗਾ 36 ਨੰਬਰ।
ਉਹ ਪ੍ਰੋਪਰਟੀ
ਸੇਮ ਪਲਾਟ ਜੀ ਬਣ ਰਿਹਾ।
ਨਹੀਂ, ਜਿਹੜਾ ਹੈਗਾ ਦੇਖੋ, ਉਹਦਾ ਪ੍ਰਾਪਰਟੀ ਟੈਕਸ ਦਾ ਇਸ਼ੂ ਹੈਗਾ ਸੀ, ਉਸ ਦਾ ਉਹਨਾਂ ਪੇ ਕਰਤਾ ਹੋਏ। ਜਿਹੜਾ ਉਹਦਾ ਕੋਈ ਇਸ਼ੂ ਹੋਏਗਾ, ਉਹਨੇ ਸੋਲਵ ਕਰਵਾ ਲਿਆ ਹੋਏ, ਪਰ ਮੈਨੂੰ ਉਹਦਾ ਪੂਰਾ ਅਜੇ ਜਾਣਕਾਰੀ ਨਹੀਂ। ਇਹ ਹੁਣੇ ਹੀ ਕੋਈ ਗੱਲ ਅੱਜ ਹੀ ਆਈ ਮੇਰੀ ਨੋਟਿਸ।
ਪਰ ਕੀ ਲੱਗਦਾ, ਜੇਕਰ ਉਹਨਾਂ ਨੇ ਟੈਕਸ ਪ੍ਰੋਪਰਟੀ ਟੈਕਸ ਤਾਰਤਾ ਹੋਊਗਾ, ਫਿਰ ਉਸ ਜਗ੍ਹਾ ਉਹਨਾਂ ਨੇ ਸੀਲ ਕੀਤਾ, ਉਹ ਖੋਲ੍ਹਣਾ ਚਾਹੀਦਾ ਸੀ, ਨਾ ਕਿ ਦੂਸਰੀ ਜਗ੍ਹਾ ਬਣਾਉਣਾ ਚਾਹੀਦਾ ਸੀ।
ਨਹੀਂ, ਦੇਖੋ, ਜਿਹੜੀ ਹੈਗੀ ਮੈਂ ਕਹਿ ਰਿਹਾ ਕਿ ਮੈਨੂੰ ਅੱਜ ਦੀ ਹੋਈ ਗੱਲ ਹੈਗੀ ਹੈ, ਅੱਜ ਦੀ ਹੋਈ ਗੱਲ ਜਿਹੜੀ ਕਰ ਰਹੇ ਹੋ ਤੁਸੀਂ, ਅਜੇ ਮੈਂ ਡਿਪਾਰਟਮੈਂਟ ਕੋਲ ਪਤਾ ਕੀਤਾ ਨਹੀਂ ਹੈ। ਮੈਂ ਜਿਹੜੇ ਕੰਸਰਨ ਬੰਦੇ, ਕਿਉਂਕਿ ਸਵੇਰ ਦੀ ਸਾਡੀ ਮੀਟਿੰਗ ਚੱਲ ਰਹੀ ਸੀ, ਉਹ ਮੈਂ ਪਤਾ ਕਰ ਲੈਣਾ ਵਾ।
ਜਾਂਚ ਕਰੋਗੇ? ਜਾਂਚ ਕਰਨ ਤੋਂ ਬਾਅਦ?
ਬਿਲਕੁਲ, ਡੈਫੀਨੇਟਲੀ। ਦੇਖੋ, ਇੱਕ ਤਾਂ ਮੈਂ ਤੁਹਾਡੇ ਜ਼ਰੀਏ ਇਹ ਵੀ ਕਹਿ ਦਿਆਂ ਕਿ ਜਿੰਨੇ ਵੀ ਸਾਡੇ ਪ੍ਰਾਪਰਟੀ ਟੈਕਸ ਜਿਹੜੇ ਪਿਛਲੇ ਲੈਣ ਵਾਲੇ ਨੇ ਬਕਾਇਆ, ਅਸੀਂ ਇਹ ਨਹੀਂ ਵੇਟ ਕਰਨੀ ਹੈਗੀ ਸਤੰਬਰ 'ਚ ਉਹਨਾਂ ਕੋਲ ਲਵਾਂਗੇ ਜਾਂ ਮਾਰਚ ਵਿੱਚ ਲਵਾਂਗੇ। ਉਹ ਸਾਡੀ ਪ੍ਰਾਪਰਟੀ ਟੈਕਸ ਦੀ ਹੋਣ ਤੋਂ ਹੀ ਜਿਹੜੀ ਹੈ ਸੀਲਿੰਗ ਦੀ ਜਿਹੜਾ ਅਭਿਆਨ ਸ਼ੁਰੂ ਰਹੇਗਾ। ਜਿਹੜਾ ਵੀ ਪ੍ਰਾਪਰਟੀ ਟੈਕਸ ਸਾਨੂੰ ਨਹੀਂ ਆਇਆ, ਜਿਹੜੇ ਵੀ ਉਹਨਾਂ ਪੈਂਡੈਂਸੀ ਹੈ, ਅਸੀਂ ਉਹਨੂੰ ਕਲੀਅਰ ਕਰਨੀ ਹੈ। ਜਿਹੜੇ ਜਿਹੜੇ ਪ੍ਰਾਪਰਟੀ ਟੈਕਸ ਨਹੀਂ ਆਏ, ਉਹ ਹੋਣ ਤੋਂ ਹੀ ਸਾਡੀ ਜਿਹੜੀ ਸੀਲਿੰਗ ਜਿਹੜੀ ਹੈ ਸ਼ੁਰੂ ਹੋ ਜਾਏਗੀ।
ਜੋ ਵੀ ਨਜਾਇਜ਼ ਪਾਇਆ ਜਾਂਦਾ, ਜਿਹੜਾ ਨਵਾਂ ਉਸਾਰੀ ਹੋ ਰਹੀ ਹੈ।
ਬਿਲਕੁਲ, ਉਹਦੇ ਤੇ ਕਾਰਵਾਈ ਹੋਏਗੀ।
ਵੈਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਦੁਕਾਨਾਂ ਹੋਣੀਆਂ ਚਾਹੀਦੀਆਂ ਨੇ, ਰਿਹਾਇਸ਼ੀ ਇਲਾਕਾ ਹੋਣਾ।
ਇਹ ਜਿਹੜੀ ਕੋਰਟ ਰੋਡ ਹੈ, ਉਹ ਮੇਰਾ ਖਿਆਲ ਹੈ ਕਿ ਸ਼ਾਇਦ ਉੱਥੇ ਕਮਰਸ਼ੀਅਲ ਜਿਹੜੀ ਹੋ ਚੁੱਕੀ ਹੈ, ਮੇਰਾ ਖਿਆਲ ਹੈ।
ਸਰ, ਨਜਾਇਜ਼ ਕਬਜ਼ੇ ਹੋ ਜਾਣ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼।
ਕਿੱਥੇ ਹੋਇਆ ਜੀ? ਕਿੱਥੇ ਹੋਇਆ, ਦੱਸਿਓ।
ਰਿਆਲਟੋ ਸਿਨੇਮੇ ਦੇ ਲਾਗੇ ਇੱਕ ਠੇਕਾ ਸੀ ਜਿਹੜਾ ਸੀਲ ਕੀਤਾ ਸੀ ਕਾਰਪੋਰੇਸ਼ਨ ਨੇ, ਤਾਂ ਉਸ ਤੋਂ ਬਾਅਦ ਉਹਦੇ ਨਾਲ ਹੀ 15 ਦਿਨਾਂ ਬਾਅਦ ਹੋਰ ਤਿਆਰ ਹੋ ਗਿਆ, ਹੋਣਾ ਸ਼ੁਰੂ ਹੋ ਗਿਆ, ਕਿਸੇ ਦਾ ਧਿਆਨ ਨਹੀਂ ਉਧਰ।
ਨਵਾਂ ਖੋਖਾ ਖੁੱਲ ਗਿਆ ਜੀ।
ਨਵਾਂ ਖੋਖਾ? ਕੋਈ ਗੱਲ ਨਹੀਂ, ਮੈਂ ਅੱਜ ਹੀ ਪੁੱਛਦਾ, ਕਮਿਸ਼ਨਰ ਸਾਹਿਬ ਨੂੰ ਪੁੱਛਦਾ ਜਾਂ ਟਰੱਸਟ ਦੇ ਚੇਅਰਮੈਨ ਸਾਹਿਬ ਨੂੰ ਪੁੱਛਦਾ ਵੀ ਕਿਤੇ ਹੁੰਦਾ। ਕੋਈ ਨਹੀਂ, ਆਪਾਂ ਨਜਾਇਜ਼।
ਆਪਣੇ ਚਰਚਾਵਾਂ 'ਚ ਨੇ।
ਹਾਂਜੀ।
ਮਜੀਠੀਆ ਆਪਣੇ ਚਰਚਾਵਾਂ 'ਚ ਨੇ।
ਹੱਥ ਜੋੜੋ, ਹੱਥ ਜੋੜੋ, ਨਹੀਂ ਕੋਈ ਗੱਲ ਨਹੀਂ।
ਨਜਾਇਜ਼ ਜਿਹੜੇ ਉਸਾਰੀਆਂ ਹੋ ਰਹੀਆਂ।
ਮੈਂ ਕਿਹਾ ਨਜਾਇਜ਼ ਸਾਰੀ ਇਹ ਸ਼ਹਿਰ 'ਚ ਨਹੀਂ ਹੋਣ ਦਿੰਦੇ ਜੀ, ਭਾਵੇਂ ਜੋ ਮਰਜ਼ੀ ਹੋਵੇ।
ਸਰ, ਅਨੇਕਾਂ ਘਰ ਨੇ ਸਰ ਉੱਥੇ, ਅਨੇਕਾਂ ਘਰ ਨੇ ਜਿਹੜੇ ਪਰੇਸ਼ਾਨ ਨੇ, ਠੇਕਾ ਖੁੱਲ ਗਿਆ।
ਮੈਂ ਕਿਹਾ ਸਾਜੀ ਬੰਦ ਕਰਾ ਦਿਆਂਗੇ, ਕਿਉਂ ਘਬਰਾਉਂਦੇ?